ਘਟਨਾਕ੍ਰਮ ਕੀ ਵਾਪਰਿਆ ਪੂਰਾ ਇਹ?
ਬਸ ਅਸੀਂ ਇਹ ਝੋਨਾ ਸ਼ੁਰੂ ਕੀਤਾ ਸੀਗਾ ਜੀ, ਫੜ ਕਰਕੇ ਤੇ ਪੱਠੇ ਵੱਢੇ ਨੇ ਅਸੀਂ ਸਾਰਿਆਂ ਨੇ ਇਕੱਠੇ ਹੀ। ਪੱਠੇ ਵੱਢ ਕੇ ਤੇ ਇਹ ਗਏ ਨੇ ਗੇੜਾ ਮਾਰਨ ਵਾਸਤੇ, ਤੇ ਅਸੀਂ ਪੱਠੇ ਲੱਦੇ ਦੇ ਹੀ ਪਏ ਸੀਗੇ ਤੇ ਇਹਦੇ ਅਸਮਾਨੀ ਬਿਜਲੀ ਚਮਕ ਵੱਜੀ, ਅਸੀਂ ਭੱਜ ਕੇ ਗਏ ਤੇ ਦੋਨੋਂ ਡਿੱਗੇ ਪਏ ਸੀਗੇ ਜੀ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਹੋ ਗਏ ਜੀ।
ਕੀ ਲੱਗਦੇ ਸੀ ਦੋਨੋਂ ਤੁਹਾਡੇ?
ਇੱਕ ਮੇਰਾ ਬ੍ਰਦਰ ਹੈ ਤੇ ਇੱਕ ਮੇਰਾ ਬੱਚ- ਮੁੰਡਾ ਹੈਗਾ ਜੀ।
ਬ੍ਰਦਰ ਦੀ ਕਿੰਨੀ ਉਮਰ ਸੀ?
ਬ੍ਰਦਰ ਦੀ ਉਮਰ ਹੋਏਗੀ ਜੀ ਤਕਰੀਬਨ 35 40 ਸਾਲ ਤੱਕ ਦੀ।
ਬੱਚੇ ਹੈਗੇ ਨੇ ਉਹਨਾਂ ਦੇ ਕੋਈ
ਬੱਚਾ ਇੱਕ ਹੈਗਾ, ਕੁੜੀਆ ਹੈ ਜੀ।
ਬੇਟੇ ਤੁਹਾਡੇ ਦਾ?
ਹਾਂਜੀ।
ਬੇਟੇ ਤੁਹਾਡੇ ਦਾ ਵਿਆਹ ਹੋਇਆ
ਬੇਟੇ ਦੀ ਅਨਮੈਰਿਡ ਹੈ ਜੀ।
ਕਿੰਨੀ ਉਮਰ ਹੁੰਦੀ?
ਉਹਦੀ ਉਮਰ ਹੋਏਗੀ ਜੀ 20 ਸਾਲ ਤੱਕ।
ਪੱਚੀ ਛੱਬੀ ਸਾਲ ਹੋਏ।
25 26 ਸਾਲ ਹੈ ਜੀ।
ਕੀ ਹੁਣ ਅੰਕਲ ਜੀ, ਮੌਤ ਤਾਂ ਕੁਦਰਤੀ ਵਾਪਰੀ ਆ, ਪਰ ਫਿਰ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕੀ ਮਾਂ ਕਰਨਾ, ਸਾਡਾ ਸਾਰਾ ਘਰ ਹੀ ਤੇ ਜਿਵੇਂ ਕਹਿੰਦੇ ਨੇ ਕੁਛ ਨਹੀਂ ਰਹਿ ਗਿਆ ਜੀ ਹੁਣ। ਦੁੱਖ ਨੂੰ ਅਸਾਮ ਚ ਜੀ, ਅਸਾਮ ਰਾਈਫਲ ਚ ਹੈਗੇ ਨੇ, ਅਸਾਮ ਹੈਗੇ ਜੀ ਹਾਂ, ਛੁੱਟੀ ਆਏ ਆ, ਚੌਥਾ ਪੰਜਵਾਂ ਦੇਣਾ ਹੈ ਜੀ।
ਜਿਹੜੇ ਫੌਜੀ ਸੀ ਕਿੱਥੇ ਡਿਊਟੀ ਕਰਦੇ ਸਨ? ਛੁੱਟੀ ਆਏ ਹੋਏ ਸੀ?
ਇਹ ਅਸਮਾਨੀ ਬਿਜਲੀ ਇਹ ਕੜਕੀ ਸੀਗੀ, ਉਹਦੇ ਕਰਕੇ ਡੈਥ ਹੋਈ ਆ ਇਹਦੀ। ਮੈਂ ਹੁਣ ਮੌਕੇ ਤੇ ਆਇਆ ਹੀ ਆ, ਬਾਕੀ ਅਸੀਂ ਹੁਣ ਦੇਖਦੇ ਹਾਂ, ਖੇਤ 'ਚ ਗੇੜਾ ਮਾਰ ਕੇ ਆਉਂਦੇ ਹਾਂ ਹਾਂ ਛਾਣਬੀਨ ਕਰਦੇ ਹਾਂ ਵੀ ਫੈਕਟ ਕੀ ਸੀਗਾ।
ਸਰ, ਹੋਈ ਤਾਂ ਕੁਦਰਤੀ ਜਿੱਦਾਂ ਮੌਤ ਹੈ, ਪਰ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਕਿਹੋ ਜੀ ਜਿਹੜੀ ਪਰਿਵਾਰ ਦੀ ਮਦਦ ਕੀਤੀ ਜਾਏਗੀ, ਕਿਹੋ ਜੀ ਕਰ
ਨਹੀਂ ਦੇਖੋ ਮੈਂ ਹੁਣ ਹਜੇ ਪਹੁੰਚਿਆ ਹੀ ਆ, ਹਜੇ ਮਿਲਣਾ ਹਜੇ ਮੈਂ ਇਹਨਾਂ ਨੂੰ, ਪਰਿਵਾਰ ਦੇ ਮੈਂਬਰ ਨੂੰ ਮਿਲ ਕੇ ਫਿਰ ਮੈਂ ਦੱਸ ਸਕਦਾ ਕੁਛ ਉਹਦੇ ਬਾਰੇ ਹਾਂਜੀ ਠੀਕ ਹੈ।
ਕੀ ਘਟਨਾਕ੍ਰਮ ਵਾਪਰਿਆ ਪੂਰਾ?
ਇਹ ਕਰੀਬ 6 ਵਜੇ ਦਾ ਟਾਈਮ ਸੀ ਜੀ ਤੇ ਅਸਮਾਨੀ ਬਿਜਲੀ ਗਿਰੀ ਹੈ, ਜਿਹਦੇ ਨਾਲ ਇਹ ਖੇਤ ਕੰਮ ਕਰਦੇ ਸੀ ਸਾਰਾ ਪਰਿਵਾਰ। ਇਹ ਦੋਵੇਂ ਜਿਹੜੇ ਲੜਕੇ ਸੀ, ਚਾਚਾ ਭਤੀਜਾ ਕਮਲਪ੍ਰੀਤ ਤੇ ਕਸ਼ਮੀਰ ਸਿੰਘ, ਇਹ ਆਪਣੇ ਝੋਨੇ ਦੀਆਂ ਵੱਟਾਂ ਬਣਾ ਰਹੇ ਸੀ ਇਕੱਠੇ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਮਤਲਬ ਇਹਨਾਂ ਦੀ ਉੱਥੇ ਡੈਥ ਹੋ ਗਈ ਮੌਕੇ ਤੇ। ਦੂਜਾ ਪਰਿਵਾਰ ਜਿਹੜਾ ਪਾਸੇ ਸਾਈਡ ਤੇ ਕੋਈ ਪੱਠੇ ਵੱਢ ਰਿਹਾ ਸੀ, ਕੋਈ ਸ਼ੋਰ ਕਰ ਰਿਹਾ ਸੀਗਾ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਇਹਨਾਂ ਦੇਖਿਆ ਜਾ ਕੇ ਤੇ ਉਹ ਦੋਵਾਂ ਦੀ ਡੈਥ ਹੋ ਚੁੱਕੀ ਸੀ।
ਸਰ, ਕਿੰਨੀ ਕਿੰਨੀ ਉਮਰ ਸੀ ਦੋਨਾਂ ਜਣਿਆਂ ਦੀ?
ਉਮਰ ਕਰੀਬ ਇੱਕ ਤਾਂ ਜਿਹੜਾ ਇਹਦਾ ਅਹ, ਕਸ਼ਮੀਰ ਸਿੰਘ ਆ ਉਹਦਾ ਆਰਮੀ ਚ ਆ, ਛੁੱਟੀ ਆਇਆ 15 ਦਿਨ ਦੀ ਤੇ ਦੂਜਾ ਮੁੰਡਾ ਜਿਹੜਾ ਉਹ ਬੀਏ ਕੀਤੀ ਹੋਈ ਹੈ ਯੰਗ ਏਜ ਨੇ ਦੋਵੇਂ।
ਸਰ ਕਿਹੋ ਜੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਬਸ ਕਾਰਵਾਈ ਜੋ 174 ਦੀ ਕਾਰਵਾਈ ਕਰਾਂਗੇ ਜੋ ਵੀ ਬਣਦੀ ਜੋ ਕਾਰਵਾਈ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ।
ਜੀ ਬਾਈ ਜੀ, ਇਹ ਕੀ ਘਟਨਾ ਅੱਜ ਤੁਹਾਡੇ ਪਿੰਡ ਦੇ ਵਿੱਚ ਵਰਤੀ ਹੈ?
ਪਿੰਡ ਦੇ ਵਿੱਚ ਜੀ ਦੇਖੋ ਜੀ, ਅਸਮਾਨੀ ਬਿਜਲੀ ਡਿੱਗਣ ਕਾਰਨ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਹੈ, ਜੋ ਕਿ ਪਿੰਡ ਦੇ ਵਿੱਚ ਐਡਾ ਵੱਡਾ ਕਹਿਰ ਮਚ ਗਿਆ ਹੈ। ਇੱਕ ਘਰ ਦੇ ਵਿੱਚ ਤੁਹਾਡੇ ਸਾਹਮਣੇ ਵੇਖੋ ਜੀ, ਦੋ ਲਾਸ਼ਾਂ ਪਈਆਂ ਨੇ। ਇਹ ਖੇਤ ਦੇ ਵਿੱਚ ਗਏ ਹੋਏ ਸੀ, ਖੇਤ ਦੇ ਵਿੱਚ ਸਾਢੇ ਕੁ ਛੇ ਛੇ ਵਜੇ ਦੀ ਗੱਲ ਹੈ ਤਕਰੀਬਨ, ਅਸਮਾਨੀ ਬਿਜਲੀ ਡਿੱਗਣ ਕਾਰਨ ਜੋ ਕਿ ਇਹਨਾਂ ਦੀ ਅਚਾਨਕ ਹੀ ਉੱਥੇ ਮੌਤ ਹੋ ਗਈ ਜੀ।
ਮੌਕੇ ਤੇ ਮੌਤ ਹੋ ਗਈ ਸੀ ਉਸ ਟਾਈਮ?
ਹਾਂਜੀ ਮੌਕੇ ਤੇ ਹੀ ਮੌਤ ਹੋ ਗਈ। ਤੇ ਸਾਡਾ ਪਿੰਡ ਜੋ ਕਿ ਚੱਕ ਵਜੀਦਾ ਟਾਹਲੀਵਾਲਾ ਵਿੱਚ ਵੱਜਦਾ ਹੈ, ਘੁਬਾਏ ਦੇ ਨਾਲ ਹੀ 2-3 ਕਿਲੋਮੀਟਰ, ਬਹੁਤ ਵੱਡਾ ਪਿੰਡ ਹੈ।
ਕਿੰਨੇ ਭਰਾ ਸੀ ਫੌਜੀ ਹੋਰੀ ਜਿਨ੍ਹਾਂ ਦੀ ਡੈਥ ਹੋਈ ਹੈ ਜੀ
ਇਹ ਦੋ ਭਰਾ ਸੀ ਜੀ ਫੌਜੀ ਹੋਰੀ।
ਤੇ ਬਾਈ ਜਿਹੜੇ ਨ- ਅਹ ਫੌਜੀ ਦੇ ਭਤੀਜੇ ਦੀ ਡੈਥ ਹੋਈ ਹੈ ਉਹਨਾਂ ਦਾ ਕੋਈ ਵਿਆਹ ਹੋਇਆ ਸੀਗਾ ਜਾਂ ਅਨਮੈਰਿਡ ਸੀਗੇ?
ਨਹੀਂ ਨਹੀਂ ਜੀ ਅਨਮੈਰਿਡ ਆ ਉਹ ਅਨਮੈਰਿਡ ਹਾਂਜੀ।
ਉਹਦੀ ਉਮਰ ਕਿੰਨੀ ਹੈ?
ਉਹਦੀ ਉਮਰ ਲਗਭਗ ਜੀ 25 26 ਸਾਲ ਹੈ ਉਹਨਾਂ ਦੀ ਲਗਭਗ।
ਤੇ ਜਿਹੜਾ ਫੌਜੀ ਦੇ ਪਰਿਵਾਰ ਚ ਕੌਣ ਕੌਣ ਹੈ?
ਫੌ ਫੌਜੀ ਦੇ ਪਰਿਵਾਰ ਵਿੱਚ ਜੀ ਉਹਨਾਂ ਦੇ ਆਪਣੇ ਉਹਨਾਂ ਦੀ ਇੱਕ ਕੁੜੀ ਹੈ ਬੇਟੀ ਹੈ।
ਅੱਛਾ।
ਹਾਂਜੀ ਹਾਂਜੀ।
ਅੱਛਾ ਕੱਲੀ ਬੇਟੀ ਹੈ
ਹਾਂਜੀ ਇਕੱਲੀ ਬੇਟੀ ਹਾਂਜੀ ਹਾਂਜੀ। ਚਾਰ ਦਿਨ ਹੋ ਗਏ ਜੀ ਛੁੱਟੀ ਆਏ।
ਤਾਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਕੰਮ ਮੰਗ ਕਰਦੇ ਹਾਂ ਆਪਣੇ ਸੀਐਮ ਭਗਵੰਤ ਮਾਨ ਸਾਹਿਬ ਤੋਂ, ਜੋ ਕਿ ਐਡਾ ਜੋ ਕਹਿਰ ਮਚਿਆ ਹੈ, ਫੌਜੀ ਸਾਹਿਬ ਚਾਰ ਦਿਨ ਹੋ ਗਏ ਛੁੱਟੀ ਆਏ ਨੂੰ, ਸਾਡੇ ਪਿੰਡ ਆ ਕੇ ਇਹਨਾਂ ਨਾਲ ਦੁੱਖ ਸਾਂਝਾ ਕੀਤਾ ਜਾਵੇ ਤੇ ਜੋ ਕਿ ਇਹਨਾਂ ਦਾ ਸਰਕਾਰ ਵੱਲੋਂ ਜੋ ਸਹਾਇਤਾ ਹੈ ਉਹ ਇਹਨਾਂ ਨੂੰ ਦਵਾਈ ਜਾਵੇ ਜੀ, ਬਹੁਤ ਵੱਡਾ ਕਹਿਰ।